ਬਹੁਤ ਸਮਾਂ ਪਹਿਲਾਂ ਇੱਕ ਸੰਘਣੇ ਜੰਗਲ ਦੇ ਵਿੱਚ ਤਮਾਸ਼ਬੀਨ ਨਾਮ ਦਾ ਇੱਕ ਬਾਂਦਰ ਰਹਿੰਦਾ ਸੀ। ਉਹ ਚਮਤਕਾਰੀ ਆਦਮੀ ਬਹੁਤ ਹੀ ਖੇਡਣ ਵਾਲਾ ਅਤੇ ਮਜ਼ਾਕੀਆ ਸੀ ਅਤੇ ਸਾਰਾ ਜੰਗਲ ਉਸ ਦੀ ਸ਼ਰਾਰਤ ਦੇ ਨਾਲ ਗੂੰਜ ਰਿਹਾ ਸੀ। ਉਹ ਆਪਣੇ ਦੋਸਤਾਂ ਨੂੰ ਹਸਾਉਣ ਦੇ ਵਿੱਚ ਮਾਹਿਰ ਸੀ ਅਤੇ ਹਮੇਸ਼ਾ ਕਿਸੇ ਨਾ ਕਿਸੇ ਤਰ੍ਹਾਂ ਦਾ ਮਜ਼ਾਕ ਉਡਾਉਂਦਾ ਰਹਿੰਦਾ ਸੀ। ਦੂਜੇ ਪਾਸੇ ਬਲਵੰਤ ਨਾਮ ਦਾ ਇੱਕ ਵੱਡਾ ਅਤੇ ਤਾਕਤਵਰ ਰਿੱਛ ਵੀ ਉਸੇ ਜੰਗਲ ਦੇ ਵਿੱਚ ਰਹਿੰਦਾ ਸੀ। ਬਲਵੰਤ ਸ਼ਾਂਤ ਸੁਭਾਅ ਦਾ ਸੀ ਅਤੇ ਜੰਗਲ ਦੇ ਹੋਰ ਜਾਨਵਰਾਂ ਦੇ ਨਾਲ ਬਹੁਤ ਮੇਲ-ਜੋਲ ਰੱਖਣਾ ਪਸੰਦ ਨਹੀਂ ਸੀ ਕਰਦਾ। ਇੱਕ ਦਿਨ ਜੰਗਲ ਦੇ ਸਾਰੇ ਜਾਨਵਰ ਇਕੱਠੇ ਹੋਏ ਅਤੇ ਮੌਜ-ਮਸਤੀ ਦੇ ਵਿਚਕਾਰ ਕਿਸੇ ਨੇ ਕਿਹਾ ਕਿ ਇਸ ਜੰਗਲ ਦੇ ਵਿੱਚ ਕਦੇ ਕਿਸੇ ਨੇ ਵਿਆਹ ਨਹੀਂ ਕਰਵਾਇਆ, ਸਾਨੂੰ ਕੁਝ ਨਵਾਂ ਕਰਨਾ ਚਾਹੀਦਾ ਹੈ। ਫਿਰ ਕਿਸੇ ਨੇ ਮਜ਼ਾਕ ਦੇ ਵਿੱਚ ਕਿਹਾ ਕਿ ਅਸੀਂ ਇੱਕ ਬਾਂਦਰ ਅਤੇ ਇੱਕ ਰਿੱਛ ਦਾ ਵਿਆਹ ਕਿਉਂ ਨਹੀਂ ਕਰਵਾ ਦਿੰਦੇ? ਸਾਰੇ ਜਾਨਵਰ ਹੱਸ ਪਏ, ਪਰ ਮਜ਼ਾਕ ਹੌਲੀ-ਹੌਲੀ ਗੰਭੀਰਤਾ ਵਿੱਚ ਬਦਲ ਗਿਆ। ਬਾਂਦਰ ਦਰਸ਼ਕ ਅਤੇ ਭਾਲੂ ਬਲਵੰਤ ਨੇ ਇਹ ਸੁਣਿਆ ਅਤੇ ਦੋਵੇਂ ਹੈਰਾਨ ਰਹਿ ਗਏ। ਪਹਿਲਾਂ ਤਾਂ ਦੇਖ ਰਿਹਾ ਬਾਂਦਰ ਹੱਸ ਕੇ ਗੱਲ ਨੂੰ ਟਾਲ ਗਿਆ, ਪਰ ਹੌਲੀ-ਹੌਲੀ ਉਸ ਨੂੰ ਇਸ ਦਾ ਮਜ਼ਾ ਆਉਣ ਲੱਗ ਪਿਆ। ਉਸਨੇ ਸੋਚਿਆ, ਵਿਆਹ ਦਾ ਮਤਲਬ ਮੌਜ-ਮਸਤੀ ਅਤੇ ਨਵੇਂ ਤਜਰਬੇ ਹੁੰਦੇ ਨੇ, ਤਾਂ ਕਿਉਂ ਨਾ ਇਸ ਨੂੰ ਅਜ਼ਮਾ ਕੇ ਦੇਖੀਏ। ਵੱਡਾ ਰਿੱਛ ਨੇ ਪਹਿਲਾਂ ਤਾਂ ਇਨਕਾਰ ਕਰ ਦਿੱਤਾ ਕਿਉਂਕਿ ਉਹ ਸ਼ਾਂਤ ਅਤੇ ਇਕੱਲਾ ਸੀ, ਪਰ ਜਦੋਂ ਦਰਸ਼ਕ ਨੇ ਉਸ ਨੂੰ ਭਰੋਸਾ ਦਿਵਾਇਆ ਕਿ ਵਿਆਹ ਉਹਨਾਂ ਦੋਵਾਂ ਨੂੰ ਇੱਕ ਨਵੀਂ ਦੋਸਤੀ ਅਤੇ ਸਮਝ ਦਾ ਮੌਕਾ ਦੇਵੇਗਾ, ਤਾਂ ਬਲਵੰਤ ਸਹਿਮਤ ਹੋ ਗਿਆ। ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਜੰਗਲ ਦੇ ਸਾਰੇ ਜਾਨਵਰਾਂ ਨੇ ਮਿਲ ਕੇ ਇੱਕ ਸ਼ਾਨਦਾਰ ਜਸ਼ਨ ਮਨਾਇਆ। ਹਾਥੀ ਨੇ ਮੰਡਪ ਤਿਆਰ ਕੀਤਾ ਅਤੇ ਮੋਰ ਨੇ ਇਸ ਨੂੰ ਆਪਣੀਆਂ ਸੁੰਦਰ ਕਲਾਵਾਂ ਦੇ ਨਾਲ ਸਜਾਇਆ। ਪੰਛੀਆਂ ਨੇ ਸੰਗੀਤ ਦਾ ਪ੍ਰਬੰਧ ਕੀਤਾ ਅਤੇ ਹਰੇਕ ਜਾਨਵਰ ਨੇ ਆਪਣੇ ਤਰੀਕੇ ਦੇ ਨਾਲ ਯੋਗਦਾਨ ਪਾਇਆ। ਆਖਿਰਕਾਰ ਵਿਆਹ ਦਾ ਦਿਨ ਆ ਗਿਆ। ਦਰਸ਼ਕ ਬਾਂਦਰ ਨੇ ਰੰਗੀਨ ਟੋਪੀ ਪਾਈ ਹੋਈ ਸੀ ਅਤੇ ਵੱਡੇ ਰਿੱਛ ਨੇ ਸੁੰਦਰ ਫੁੱਲਾਂ ਦੀ ਇੱਕ ਮਾਲਾ ਪਹਿਨੀ। ਜਦੋਂ ਉਹ ਦੋਵੇਂ ਮੰਡਪ ਦੇ ਵਿੱਚ ਪਹੁੰਚੇ ਤਾਂ ਸਾਰੇ ਜਾਨਵਰ ਤਾੜੀਆਂ ਵਜਾਉਣ ਲੱਗ ਪਏ। ਦਰਸ਼ਕ ਆਪਣੀ ਮਸਤੀ ਦੇ ਨਾਲ ਸਾਰਿਆਂ ਨੂੰ ਹਸਾ ਰਿਹਾ ਸੀ ਅਤੇ ਬਲਵੰਤ ਆਪਣੀ ਸ਼ਾਂਤੀ ਦੇ ਨਾਲ ਸਭ ਕੁਝ ਦੇਖ ਰਿਹਾ ਸੀ। ਵਿਆਹ ਤੋਂ ਬਾਅਦ ਦਰਸ਼ਕ ਬਾਂਦਰ ਨੇ ਤਾਕਤਵਰ ਰਿੱਛ ਨੂੰ ਕਿਹਾ ਕਿ ਹੁਣ ਅਸੀਂ ਇਸ ਜੰਗਲ ਦੇ ਵਿੱਚ ਇਕੱਠੇ ਰਹਾਂਗੇ। ਮੈਂ ਤੁਹਾਨੂੰ ਮੌਜ-ਮਸਤੀ ਅਤੇ ਹਾਸੇ ਦੀ ਦੁਨੀਆ ਦੇ ਨਾਲ ਜਾਣੂ ਕਰਵਾਵਾਂਗਾ ਅਤੇ ਤੁਸੀਂ ਮੈਨੂੰ ਆਪਣੀ ਸ਼ਾਂਤੀ ਅਤੇ ਸਬਰ ਨਾਲ ਸਿਖਾਓਗੇ। ਬਲਵੰਤ ਭਾਲੂ ਹੱਸਿਆ ਅਤੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਸਾਡੇ ਵੱਖੋ ਵੱਖਰੇ ਸੁਭਾਅ ਦੇ ਬਾਵਜੂਦ ਅਸੀਂ ਇੱਕ ਦੂਜੇ ਤੋਂ ਬਹੁਤ ਕੁਝ ਸਿੱਖ ਸਕਦੇ ਹਾਂ। ਵਿਆਹ ਤੋਂ ਬਾਅਦ ਦੋਵਾਂ ਨੇ ਇਕੱਠੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਦਰਸ਼ਕ ਬਾਂਦਰ ਨੇ ਰਿੱਛ ਬਲਵੰਤ ਨੂੰ ਮੌਜ-ਮਸਤੀ ਅਤੇ ਹਾਸੇ ਦਾ ਅਰਥ ਸਿਖਾਇਆ ਤੇ ਬਲਵੰਤ ਨੇ ਵੀ ਦਰਸ਼ਕ ਨੂੰ ਸੰਜਮ ਅਤੇ ਧੀਰਜ ਦੀ ਮਹੱਤਤਾ ਸਮਝਾਈ। ਹੌਲੀ-ਹੌਲੀ ਉਹਨਾਂ ਦੀ ਦੋਸਤੀ ਅਤੇ ਸਮਝ ਡੂੰਘੀ ਹੁੰਦੀ ਗਈ ਅਤੇ ਜੰਗਲ ਦੇ ਦੂਜੇ ਜਾਨਵਰ ਵੀ ਉਹਨਾਂ ਦੀ ਜੋੜੀ ਨੂੰ ਵੇਖ ਕੇ ਪ੍ਰੇਰਣਾ ਲੈਣ ਲੱਗ ਪਏ। ਇਸ ਕਹਾਣੀ ਤੋਂ ਅਸੀਂ ਸਿੱਖਦੇ ਹਾਂ ਕਿ ਭਾਵੇਂ ਦੋ ਲੋਕਾਂ ਦੇ ਸੁਭਾਅ ਵੱਖੋ ਵੱਖਰੇ ਹੋਣ, ਜੇ ਉਹ ਇੱਕ ਦੂਜੇ ਨੂੰ ਸਮਝਦੇ ਹਨ ਅਤੇ ਇੱਕ ਦੂਜੇ ਤੋਂ ਸਿੱਖਦੇ ਹਨ ਤਾਂ ਉਹ ਇੱਕ ਸਫਲ ਜ਼ਿੰਦਗੀ ਜੀ ਸਕਦੇ ਹਨ। ਕਿਸੇ ਵੀ ਰਿਸ਼ਤੇ ਵਿੱਚ ਮੌਜ ਮਸਤੀ ਅਤੇ ਸ਼ਾਂਤੀ ਦੋਵੇਂ ਦਾ ਹੋਣਾ ਬੇਹੱਦ ਜ਼ਰੂਰੀ ਹੈ।